भारत माता की भारत माता की, भारत माता की।
ਜੈ।
ਮਾਤਰਮ, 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 ਵੰਦੇ ਵੰਦੇ।
ਪੰਜਾਬ, ਸਿੰਧ, ਗੁਜਰਾਤ, ਮਰਾਠਾ, ਦਰਾਵਿੜ, ਉਤਕਲ, ਬੰਗ, ਵਿੰਧ, ਹਿਮਾਚਲ, ਯਮਨਾ, ਗੰਗਾ, ਊਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ, ਗਾਹੇ ਸਭ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
भारत माता की भारत माता की ਵੰਦੇ ਮਾਤਰਮ, ਵੰਦੇ ਵੰਦੇ।
ਜੈ। ਜੈ। ਸਾਡੇ ਚੀਫ ਗੈਸਟ ਜਿਹੜੇ ਨੇ ਲਖੋਤਰਾ ਜੀ, ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਿੰਦੁਸਤਾਨ ਵਿੱਚ ਆਜ਼ਾਦੀ ਦਾ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਹਰ ਸਟੇਟ 'ਚ, ਹਰ ਮਹੱਲੇ 'ਚ, ਹਰ ਪਾਰਕਾਂ 'ਚ ਤੁਸੀਂ ਦੇਖ ਲਿਆ ਲੋਕ ਇਕੱਠੇ ਹੋਏ ਹਨ। ਆਪਣੀ ਜਿਹੜੀ ਉੱਨੀ ਸੌ ਸੰਤਾਲੀ ਦਾ ਜਿਹੜਾ ਆਪਾਂ ਕਲੇਸ਼ ਕੱਟਿਆ ਸੀਗਾ, ਉਹਦੀ ਆਜ਼ਾਦੀ ਮਾਣਨ ਵਾਸਤੇ ਸਾਰੇ ਅੱਜ ਹਿੰਦੁਸਤਾਨ ਦੇ ਜਿਹੜੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ। ਲਾਲ ਕਿਲੇ 'ਚ ਵੀ ਝੰਡਾ ਚੜ੍ਹ ਰਿਹਾ। ਇੱਥੇ ਸਾਡੇ ਸਟੇਡੀਅਮ, ਗੁਰੂ ਗੋਬਿੰਦ ਸਿੰਘ ਸਟੇਡੀਅਮ, ਇੱਥੇ ਮਹਾਨ ਹਸਤੀਆਂ ਜਿਹੜੇ ਝੰਡਾ ਚੜ੍ਹਾ ਰਹੀਆਂ ਨੇ। ਲੋਕਾਂ ਅੱਗੇ ਇਹ ਅਪੀਲ ਕਰਦਾ, ਜਿਹੜੀ ਆਜ਼ਾਦੀ ਸਾਨੂੰ ਉਸ ਤੇ ਸੁਤੰਤਰਤਾ ਸੈਨਾਨੀਆਂ ਨੇ ਸਾਨੂੰ ਦਵਾਈ ਸੀ, ਆਪਣੀਆਂ ਜਾਨਾਂ ਕੁਰਬਾਨ ਕਰਕੇ, ਉਸ ਉਸ ਆਜ਼ਾਦੀ ਨੂੰ ਸਾਨੂੰ ਜਿਹੜੀ ਯਾਦ ਰੱਖਣਾ ਚਾਹੀਦਾ। ਕਿਉਂ ਕਿ ਜਿਹੜੀ ਜਿਹੜੀ ਆਜ਼ਾਦੀ ਹੈ ਨਾ, ਬੜੀ ਲੱਖਾਂ ਲੋਕਾਂ ਦੀ ਮਤਲਬ ਲੂਹਾਂ ਨਾਲ ਬਹਾ ਕੇ ਸਾਨੂੰ ਮਿਲੀ ਹੈ। ਇਸ ਲਈ ਇਹ ਜਿਹੜੀ ਆਜ਼ਾਦੀ ਹੈ, ਬਹੁਤ ਜ਼ਰੂਰੀ ਹੈ। ਆਜ਼ਾਦੀ ਵਿੱਚ ਇਹਨੂੰ ਕਾਇਮ ਰੱਖਣ ਵਾਸਤੇ, ਜਿੱਦਾਂ ਸਾਡੇ ਸਾਡੇ ਆਜ਼ਾਦੀ ਨੂੰ ਬੜਾ ਲੋਕ ਗੁੰਮਰਾਹ ਕਰ ਰਹੇ ਨੇ, ਜਾਤੀ ਪ੍ਰਤੀ ਦੀ ਜਿਹੜੀ ਪ੍ਰਥਾ ਹੈ, ਇਹ ਬੜੀ ਉਗਰ ਹੋ ਰਹੀ ਹੈ, ਨਸ਼ੇ ਬਹੁਤ ਉਗਰ ਹੋ ਰਹੇ ਨੇ, ਜਿਹੜੇ ਦੇਸ਼ ਦੀ ਜਿਹੜੀ ਇਕਨੋਮੀ ਹੈ ਉਹ ਡਾਊਨ ਜਾ ਰਹੀ ਹੈ। ਇਹ ਸਾਰੀ ਚੀਜ਼ਾਂ ਨੂੰ ਜਿਹੜੀ ਆਪਾਂ ਤਾਂ ਹੀ ਕਾਇਮ ਕਰ ਸਕਦੇ ਜੇ ਲੋਕ ਜਾਗਰੂਕ ਹੋਣ। ਜੇ ਲੋਕ ਜਾਗਰੂਕ ਨੇ ਤੇ ਸਰਕਾਰਾਂ ਵੀ ਸਹੀ ਕੰਮ ਕਰਨਗੀਆਂ, ਜੇ ਨਸ਼ੇ ਦੇ ਸਹੀ ਪਾਬੰਦੀ ਲੱਗੇਗੀ, ਜੇ ਲਾਅ ਐਂਡ ਆਰਡਰ ਵੀ ਪੂਰਾ ਹੋਏਗਾ। ਜਿਹੜੀ ਵੀ ਲੋਕ ਨੇ ਨਾ ਜਿਹੜੇ, ਉਹ ਜਿੰਨਾ ਚਿਰ ਜਾਗਰਤ ਨਹੀਂ ਨਾ ਹੁੰਦੇ, ਉਹ ਜਿਹੜਾ ਦੇਸ਼ ਹੈ ਉਹ ਤਰੱਕੀ ਨਹੀਂ ਕਰ ਸਕਦਾ। ਉੱਨੀ ਸੌ ਸੰਤਾਲੀ 'ਚ ਲੋਕ ਜਾਗਰਤ ਹੋਏ ਸੀ, ਇਕੱਠ ਇਕੱਠ ਹੋਇਆ ਸੀ ਇਹਨਾਂ ਦਾ, ਮੁਸਲਮਾਨਾਂ, ਹਿੰਦੂਆਂ ਦਾ, ਸਿੱਖਾਂ ਦਾ, ਈਸਾਈ ਦਾ, ਫਿਰ ਅਸੀਂ ਅੰਗਰੇਜ਼ਾਂ ਨੂੰ ਭਜਾ ਸਕਦੇ। ਫਿਰ ਇੱਕ ਇਕੱਠ ਦੀ ਲੋੜ ਹੈ। ਇਸ ਲਈ ਇਕੱਠ ਨੂੰ ਇੱਕੋ ਇਕੱਠ ਜਿਹੜਾ ਇਕੱਠਾ ਹੋਏਗਾ ਤੇ ਤਾਂ ਜਿਹੜੀ ਜਿਹੜੀ ਸਾਡੀ ਆਜ਼ਾਦੀ ਹੈ ਅਠੱਤਰਵੀਂ ਜਿਹੜੀ ਅਸੀਂ ਹੁਣ ਮਨਾਣੇ ਅੱਗੇ ਜਾ ਰਹੇ ਹਾਂ, ਇਹ ਕਾਇਮ ਰਹੇਗੀ। ਇਹਨਾਂ ਸ਼ਬਦਾਂ ਨਾਲ ਹੀ ਸਾਡੇ ਜਿਹੜੀ ਸਾਡੇ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਯਸ਼ਪਾਲ ਜੀ, ਸਤੀਸ਼ ਜੀ, ਕੀਮਤੀ ਜੀ, ਰਾਜੂ ਪਾਜੀ, ਸਾਡੇ ਮੈਨੇਜਰ ਸਾਹਿਬ, ਸਾਡੇ ਜਿਹਨਾਂ ਨੇ ਸਾਡੇ ਸਾਪਲਾ ਕੀ ਜੀ, ਸਾਪਲਾ ਸੰਨੀ ਜੀ, ਮੋਂਗੀਆ ਜੀ, ਮੁਗਾਲੀਆ ਜੀ, ਹੋਰ ਸਾਰੇ ਬਹੁਤ ਸਾਰੇ ਸੱਜਣ ਇੱਥੇ ਖੜੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਇਸ ਤਰ੍ਹਾਂ।